ਇਸ ਵੇਲੇ ਮੌਜੂਦ ਆ ਜੀ ਆਪਾਂ ਪਿੰਡ ਤਲਵੰਡੀ ਨਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਜਿਵੇਂ ਕਿ ਮਸ਼ੀਨਾਂ ਨੂੰ ਸੀਲ ਕੀਤਾ ਜਾ ਰਿਹਾ ਸਾਡੇ ਮਾਣਯੋਗ ਅਫਸਰ ਸਾਹਿਬਾਂ ਵੱਲੋਂ, ਤੇ ਆਪਾਂ ਸੀਲਿੰਗ ਤੋਂ ਬਾਅਦ ਇਹਨਾਂ ਦਾ ਕੁਛ ਦੋ ਵਿਚਾਰ ਚਰਚਾ ਵੀ ਇਹਨਾਂ ਦਾ ਥੋੜ੍ਹੀ ਬਹੁਤ ਕਰਾਂਗੇ ਕਿ ਅੱਜ ਦਾ ਮਾਹੌਲ ਕੀ ਸੀ ਔਰ ਕਿਵੇਂ ਰਿਹਾ। ਔਰ ਸਾਡੇ ਮਾਣਯੋਗ ਸ਼ਖਸੀਅਤਾਂ ਪਿੰਡ ਦੀਆਂ, ਜੋ ਕਿ ਹਰ ਪਾਰਟੀ ਨੂੰ ਰਿਪਰੈਜ਼ੈਂਟ ਕਰਦੀਆਂ ਹੋਈਆਂ ਇੱਥੇ ਬੈਠੇ ਹੋਏ ਸੀ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਇੱਧਰ ਸਾਡੇ ਕੁਝ ਮਾਣਯੋਗ ਸੱਜਣ ਜਿਹੜੇ ਪੋਲਿੰਗ ਏਜੰਟ ਦੀ ਭੂਮਿਕਾ ਨਿਭਾ ਰਹੇ ਸੀ, ਔਰ ਜੋ ਡਿਊਟੀ ਸੀ ਤਹਿ ਦਿਲ ਤੋਂ ਨਿਭਾਈ ਆ, ਆਪਾਂ ਇਹਨਾਂ ਨਾਲ ਵੀ ਥੋੜ੍ਹੀ ਥੋੜ੍ਹੀ ਗੱਲਬਾਤ ਕਰਾਂਗੇ ਅੱਜ ਦੇ ਮਾਹੌਲ ਬਾਰੇ। ਕਰਾਂਗੇ ਜੀ ਕੈਪਟਨ ਸਾਹਿਬ ਨਾਲ। ਕੈਪਟਨ ਸਾਹਿਬ, ਅੱਜ ਕਿਹੜੀ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਂਗਰਸ ਪਾਰਟੀ ਨੂੰ ਸਖਤ ਕਰ ਰਿਹਾ ਸੀ। ਉਹਦੇ ਅੱਜ ਪੋਲਿੰਗ ਏਜੰਟ ਅੰਦਰ ਖਲੋਤੇ ਸੀ, ਜਿਹਦੇ ਵਿੱਚ ਸਾਨੂੰ ਅੱਜ ਬਹੁਤ ਹੀ ਤਗੜਾ ਉਤਸ਼ਾਹ ਮਿਲਿਆ, ਜਿਹਦੇ ਵਿੱਚ ਪਿੰਡ ਤਲਵੰਡੀ ਨਾਰ ਦੀ ਸੰਗਤ ਨੇ ਬੜੀ ਹੁੰਮ ਹੁਮਾ ਕੇ ਆਣ ਕੇ ਪੂਰੀ ਪੋਲਿੰਗ ਬੜੇ ਵਧੀਆ ਤਰੀਕੇ ਨਾਲ ਨਿਭਾਈ ਆ। ਬਹੁਤ ਸ਼ਾਂਤਮਈ ਦੇ ਨਾਲ ਸਾਡਾ ਪੋਲਿੰਗ ਬੂਥ ਕਲੋਜ਼ ਹੋਇਆ, ਜਿਹਦੇ ਵਿੱਚ ਜੋ ਕੋਈ ਹੱਲਾ ਗੁੱਲਾ।
ਕੋਈ ਹੱਲਾ ਗੁੱਲਾ ਨਹੀਂ ਹੋਇਆ ਸਰ?
ਜੋ ਸਟਾਫ ਆਇਆ, ਉਹਨਾਂ ਨੇ ਬਹੁਤ ਵਧੀਆ ਡਿਊਟੀ ਕੀਤੀ, ਬਹੁਤ ਨਾਈਸ ਡਿਊਟੀ ਕੀਤੀ। ਜੋ ਬਾਹਰੋਂ ਫੋਰਸ ਵਾਲੇ ਬੰਦੇ ਵੀ ਆਏ ਸੀ, ਉਹਨਾਂ ਨੇ ਬਹੁਤ ਸੋਹਣੀ ਡਿਊਟੀ ਨਿਭਾਈ ਆ। ਸ਼ਾਂਤੀਪੂਰਵਕ ਜਿਹੜਾ ਪੋਲਿੰਗ ਬੂਥ ਕਲੋਜ਼ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਕੁਝ ਹਸਤੀਆਂ ਖੜੀਆਂ ਨੇ, ਸਰਦਾਰ ਅਮਰਜੀਤ ਸਿੰਘ ਠੇਕੇਦਾਰ, ਨਾਲ ਸੀਨੀਅਰ ਆਗੂ ਨੇ ਪਿੰਡ ਦੇ ਵਿੱਚ, ਬਾਬਾ ਬੋਹੜ ਕਹਿ ਲਓ ਜੀ, ਸਰਦਾਰ ਜੀਤ ਸਿੰਘ, ਬਾਬਾ ਲਖਬੀਰ ਸਿੰਘ ਜੀ, ਔਰ ਬੜੀ ਮਹਾਨ ਹਸਤੀ ਜਿਨ੍ਹਾਂ ਨੂੰ ਅਸੀਂ ਪਿੰਡ ਵਾਸੀ ਮੁੱਖਾ ਭਾਜੀ ਵੀ ਕਹਿ ਦਿੰਦੇ ਨੇ, ਸਰਦਾਰ ਗੰਭੀਰ ਸਿੰਘ। ਆਪਾਂ ਗੱਲਬਾਤ ਕਰਾਂਗੇ ਜੀ। ਬਾਬਾ ਜੀ, ਜੋ ਹੁਣੇ ਸਰਦਾਰ ਕੁਲਵੰਤ ਸਿੰਘ ਨੇ ਦੋ ਗੱਲਾਂ ਕਹੀਆਂ ਕਿ ਬੜੇ ਤਰੀਕੇ ਨਾਲ VOTING ਹੋਣੀ ਚਾਹੀਦੀ ਆ, ਸਾਰੇ ਭੈਣ ਭਰਾ ਆ, ਇਕੱਠਿਆਂ ਬਹਿ ਕੇ ਕੀਤੀ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੋਲਿੰਗ ਬੂਥ ਜਿਹੜਾ ਹੈ, ਬੜਾ ਸ਼ਾਂਤਮਈ ਤਰੀਕੇ ਨਾਲ ਸੰਪੰਨ ਹੋਇਆ, ਜਿਹਦੇ ਵਿੱਚ 65% ਤੋਂ ਉੱਪਰ ਵੋਟਾਂ ਪਈਆਂ ਨੇ ਤੇ ਸਾਰੇ ਪਿੰਡ ਵਾਸੀਆਂ ਨੇ ਬੜਾ ਰਲ ਮਿਲ ਕੇ ਇੱਕ ਦੂਸਰੇ ਨਾਲ ਸ਼ਾਂਤਮਈ ਤਰੀਕੇ ਨਾਲ ਵੋਟਾਂ ਪਾਈਆਂ ਤੇ ਜਿਹੜਾ ਇੱਥੋਂ ਦਾ ਸਟਾਫ ਸੀਗਾ, ਉਹਨੇ ਵੀ ਬੜੇ ਪਿਆਰ ਨਾਲ ਤੇ ਬੜੇ ਉਤਸ਼ਾਹ ਨਾਲ ਇੱਥੋਂ ਦਾ ਸਾਥ ਦਿੱਤਾ।
ਜੀ।
ਅਸੀਂ ਸਾਰੇ ਇਸ ਪਬਲਿਕ ਬੂਥ ਤੇ ਪਿੰਡ ਦੇ ਬਾਸ਼ਿੰਦਿਆਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸ਼ਾਂਤਮਈ ਤਰੀਕੇ ਨਾਲ ਇਸ ਪੋਲਿੰਗ ਬੂਥ ਨੂੰ ਸੰਪੰਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਮਰਜੀਤ ਸਿੰਘ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਦੋ ਲਫ਼ਜ਼ ਕਿ?
ਕਹਿਣ ਨੂੰ ਤੇ ਮੇਰੇ ਕੋਲ ਕੁਝ ਰਿਹਾ ਹੀ ਨਹੀਂ। ਮੇਰੇ ਸਾਰੇ ਵੀਰਾਂ ਨੇ ਜੋ ਇੱਥੇ ਵਾਪਰਿਆ ਤੇ ਜੋ ਤੁਸਾਂ ਵੀ ਵੇਖਿਆ ਤੇ ਸਾਰਿਆਂ ਵੇਖਿਆ, ਤੇ ਪੋਲਿੰਗ ਬਹੁਤ ਹੀ ਸ਼ਾਂਤਮਈ ਢੰਗ ਨਾਲ ਹੋਈ ਹੈ ਤੇ ਜਿਹੜੀ ਹੋਣੀ ਵੀ ਇਹੀ ਚਾਹੀਦੀ ਹੈ, ਕਿਉਂਕਿ ਲੜਾਈ ਝਗੜਿਆਂ 'ਚ ਕੁਛ ਨਹੀਂ ਬਣਿਆ।
ਤੇ ਉਹ ਪੋਲਿੰਗ ਬੂਥ ਬਹੁਤ ਹੀ ਸ਼ਾਂਤਮਈ ਢੰਗ ਨਾਲ ਹੋਈ ਆ। ਇਸ ਕਰਕੇ ਮੈਂ ਸਾਰੇ ਹੀ ਪਿੰਡ ਦਾ, ਸਾਰੇ ਹੀ ਆਪਣੇ ਪੋਲਿੰਗ ਏਜੰਟ ਸਾਹਿਬਾਨ ਦਾ, ਸਾਰੇ ਸਟਾਫ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਆਪ ਦਾ ਸਵਾਗਤ ਹੈ ਆਪਦੇ ਹਰਮਨ ਪਿਆਰੇ ਚੈਨਲ GM7 ਤੇ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਪਿੰਡ ਤਲਵੰਡੀ ਨਾਰ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਹੁਣੇ ਇੱਥੇ ਚੋਣ ਖਤਮ ਹੋ ਚੁੱਕੀ ਹੈ ਤਲਵੰਡੀ ਨਾਰ ਵਿਖੇ ਤੇ ਸਾਰੀਆਂ ਹੀ ਪਾਰਟੀਆਂ ਦੇ ਜੋ ਵੀ ਅੰਦਰ ਡਿਊਟੀ ਨਿਭਾ ਰਹੇ ਸੀਗੇ ਪੋਲਿੰਗ ਏਜੰਟ ਦੀ, ਬਾਹਰ ਆ ਚੁੱਕੇ ਨੇ, ਮਸ਼ੀਨਾਂ ਸੀਲ ਹੋ ਚੁੱਕੀਆਂ ਨੇ। ਆਪਾਂ ਗੱਲਬਾਤ ਕਰਾਂਗੇ ਆਪਣੇ ਕੁਝ ਪਿੰਡਾਂ ਪਿੰਡ ਦੇ ਮੋਹਤਬਰ ਹਸਤੀਆਂ ਦੇ ਨਾਲ। ਸਭ ਤੋਂ ਪਹਿਲਾਂ ਤਾਂ ਆਪ ਦਾ ਬਹੁਤ ਸਵਾਗਤ ਹੈ ਜੀ। ਅੱਛਾ, ਸਰਦਾਰ ਕੁਲਵੰਤ ਸਿੰਘ ਜੀ, ਅੱਜ ਜਿਹੜੀ ਪੋਲਿੰਗ ਹੋ ਚੁੱਕੀ ਆ, ਮਸ਼ੀਨਾਂ ਸੀਲ ਹੋ ਗਈਆਂ ਨੇ ਔਰ ਅੱਜ ਕਿੰਨੇ ਪਰਸੈਂਟ ਪੋਲ ਹੋਈ?
ਵੋਟ ਵੇਖੋ ਜੀ, ਕੋਈ 1300 ਤੋਂ ਪਲੱਸ ਵੋਟਾਂ ਜਿਹੜੀਆਂ ਨੇ ਉਹ ਸਾਡੇ ਪਿੰਡ ਦੀਆਂ ਹੈਗੀਆਂ ਨੇ, 1300 ਮੇਰੇ ਖਿਆਲ 46 ਕੁ।
ਅੱਛਾ ਜੀ।
ਤੇ 800 ਤੇ 66 ਵੋਟਾਂ ਤਕਰੀਬਨ ਪੋਲ ਹੋਈਆਂ ਨੇ, ਜਿਸ ਦੇ ਵਿੱਚ ਜਿਹੜੇ ਆ ਬੈਠੇ ਆਪਣੇ ਅਕਾਲੀ ਦਲ ਦੇ ਸਾਡੇ ਆਪਣੇ ਚਾਚੇ ਤਾਏ ਤੇ ਕਾਂਗਰਸ ਦੇ ਵੀ, ਆਪਾਂ ਆਮ ਆਦਮੀ ਦੇ ਸਾਰਿਆਂ ਆਪਾਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਾਰਿਆਂ ਇਕੱਠੇ ਰਲ ਮਿਲ ਕੇ ਬਹਿ ਕੇ ਆਪੋ ਆਪਣੀ ਪਾਰਟੀ ਨੂੰ ਅਸੀਂ ਪੂਰੇ ਤਨਦੇਹੀ ਦੇ ਨਾਲ, ਜ਼ੋਰ ਦੇ ਨਾਲ ਵੋਟਾਂ ਵੀ ਪਾਈਆਂ ਨੇ ਤੇ ਇੱਕ ਦੂਜੇ ਦੇ ਨਾਲ ਆਪਾਂ ਬਹਿ ਕੇ ਚਾਹ ਪਾਣੀ ਵੀ ਪੀਤਾ ਵਾ, ਰੋਟੀ ਵੀ ਖਾਧੀ ਆ।
ਜੀ ਜੀ, ਨਹੀਂ ਆਪਾਂ ਸਭ ਨਾਲ ਗੱਲ ਕਰਾਂਗੇ ਜੀ, ਸਭ ਨਾਲ ਕਰਾਂਗੇ।
ਬੜੇ ਪਿਆਰ ਦੇ ਨਾਲ ਸਾਰੇ ਨਗਰ ਦੀ ਕਿਸੇ ਤਰੀਕੇ ਦਾ ਕੋਈ ਵੀ ਬੋਲਬਾਲਾ ਨਹੀਂ ਹੋਇਆ, ਕੋਈ ਵੀ ਝਗੜਾ ਨਹੀਂ ਹੋਇਆ। ਪਰ ਅਸੀਂ ਬੇਨਤੀ ਕਰਦੇ ਹਾਂ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ ਵੀ ਕਿ ਜਦੋਂ ਵੀ ਪੋਲਿੰਗ ਇਸ ਤਰ੍ਹਾਂ ਦੀ ਇਲੈਕਸ਼ਨਾਂ ਹੁੰਦੀਆਂ ਰਹਿੰਦੀਆਂ ਨੇ ਤੇ ਇਲੈਕਸ਼ਨਾਂ ਦੇ ਵਿੱਚ ਜਿਸ ਤਰ੍ਹਾਂ ਪਤਾ ਲੱਗਾ ਕਿ ਕਿਸੇ ਪਿੰਡ ਅਜਨਾਲੇ ਹਲਕੇ ਦੇ ਵਿੱਚ ਹੀ ਗੋਲੀ ਚੱਲੀ ਹੈ ਤੇ ਕੋਈ ਨੌਜਵਾਨ ਦੀ ਮੌਤ ਵੀ ਹੋ ਗਈ ਹੈ, ਸੋ ਚਾਰ ਜ਼ਖਮੀ ਵੀ ਹੋ ਗਏ ਨੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ।
ਅਜਨਾਲੇ ਲਾਗੇ ਗੋਲੀ ਚੱਲੀ ਹੈ ਜੀ, ਇੱਕ ਬੰਦੇ ਦੀ ਮੌਤ ਹੋਈ ਆ ਜੀ, ਚਾਰ ਜ਼ਖਮੀ ਨੇ।
ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਅਜਿਹੇ ਪੋਲਿੰਗ ਜਿਹੜੀ ਹੈ ਉਹ ਬੜੇ ਸ਼ਾਂਤੀਮਈ ਤਰੀਕੇ ਦੇ ਨਾਲ ਸਾਰੇ ਰਲ ਮਿਲ ਕੇ ਕਰਾਉਣੀ ਚਾਹੀਦੀ ਹੈ ਤੇ ਪਿੰਡ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਸੁਚੇਤ ਹੋਣਾ ਚਾਹੀਦਾ ਤੇ ਸਿਆਣੇ ਹੋ ਕੇ ਇਹੋ ਜਿਹੇ ਕੰਮਾਂ ਦੇ ਵਿੱਚ ਵਿਚਰਨਾ ਚਾਹੀਦਾ।
ਮਿਹਰਬਾਨੀ ਕੁਲਵੰਤ ਸਿੰਘ ਜੀ। ਇੱਧਰ ਆਉਂਦੇ ਸਰ? ਹਾਂ, ਉਹ ਆਪਾਂ ਗੱਲਬਾਤ ਕੀਤੀ ਸਾਰੇ ਪਿੰਡ ਤਲਵੰਡੀ ਨਾਰ ਦੇ ਸਾਰੇ ਅਹੁਦੇਦਾਰਾਂ ਦੇ ਨਾਲ ਔਰ ਜਿਨ੍ਹਾਂ ਦੇ ਵਿੱਚੋਂ ਬੜੇ ਹੀ ਉਹਨਾਂ ਨੇ ਸੋਚ ਸੁੰਦਰ ਔਰ ਸੋਹਣੇ ਜਵਾਬ ਦਿੱਤੇ। ਮਾਨਯੋਗ ਕੁਲਵੰਤ ਸਿੰਘ ਜੀ ਨੇ, ਕੈਪਟਨ ਸਾਹਿਬ ਨੇ, ਬਾਬਾ ਜੀ ਨੇ, ਸਾਰਿਆਂ ਨੇ ਇੱਕੋ ਗੱਲ ਕਹੀ ਕਿ ਭਾਜੀ ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਿੰਡ ਸੀਗਾ, ਪਰਿਵਾਰ ਆ, ਰੋਜ਼ ਮੂੰਹ ਮੱਥੇ ਲੱਗਦੇ ਆ। ਸਿਆਸਤ ਤੋਂ ਉੱਪਰ ਉੱਠ ਕੇ ਪਿੰਡ ਵਾਸੀ ਸਾਰੇ ਬੈਠੇ ਸੀਗੇ ਔਰ ਬਿਲਕੁਲ ਪਿਆਰ ਮੁਹੱਬਤ ਦੇ ਨਾਲ ਇਹ ਪੋਲਿੰਗ ਹੋਈ ਸੀ, ਬੜੇ ਵਧੀਆ ਤਰੀਕੇ ਨਾਲ ਹੋਈ ਸੀ, ਕੋਈ ਹੱਲਾ ਗੁੱਲਾ ਨਹੀਂ ਹੋਇਆ ਤੇ ਇਸ ਤੋਂ ਵਧੀਆ ਗੱਲ ਹੋਣੀ ਵੀ ਨਹੀਂ ਕੋਈ ਚਾਹੀਦੀ। ਔਰ ਇਸ ਗੱਲ ਨੂੰ ਅੱਜ ਮੈਂ ਨਿੱਕੀ ਜਿਹੀ ਗੱਲ ਇੱਕ ਐਡ ਕਰਦਾ ਜੋ ਬਣਦੀ ਵੀ ਆ, ਇਹਨਾਂ ਸਾਰੀ ਮਹਾਨ ਹਸਤੀਆਂ ਨੂੰ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਇਸ ਗੱਲੋਂ ਕਿ ਅੱਜ ਇਹ ਐਗਜ਼ਾਮਪਲ ਬਣ ਕੇ ਸਾਹਮਣੇ ਆਏ ਨੇ ਕਿ ਕਈ ਪਿੰਡਾਂ ਦੇ ਵਿੱਚ ਕਿਤੇ ਗੋਲੀ ਚੱਲ ਗਈ, ਕਿਤੇ ਕੋਈ ਬੰਦਾ ਮਰ ਗਿਆ। ਵੀਰੇ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ। ਪਿੰਡ ਵਾਸੀ ਆ, ਕੋਈ ਤਾਇਆ ਆ, ਕੋਈ ਚਾਚਾ ਆ ਤੇ ਸਾਰਿਆਂ ਦੀ ਲੋੜ ਪੈਂਦੀ ਹੁੰਦੀ। ਤਾਂ ਵਾਕਈ ਮਾਣ ਹੈ ਸਾਨੂੰ ਅੱਜ ਪਿੰਡ ਤਲਵੰਡੀ ਨਾਰ ਦੀ ਇਹੋ ਜਿਹੀ ਸੰਗਤ ਦੇ ਉੱਪਰ ਜੋ ਇਹੋ ਜਿਹੇ ਵਿਚਾਰ ਰੱਖਦੇ। ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ, ਧੰਨਵਾਦ।